ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਹੁਣ ਆ ਆਪਣੇ ਕਿਸਾਨ ਭਰਾਵਾਂ 'ਚ ਇੱਕ ਹੋਰ ਡਰ ਪੈਦਾ ਹੋਇਆ ਪਿਆ ਗਾ ਵੀ ਕਹਿੰਦੇ ਝੋਨੇ ਨੂੰ ਹਲਦੀ ਰੋਗ ਆ ਗਿਆ, ਇਹਦਾ ਕਿਵੇਂ ਕੰਟਰੋਲ ਕੀਤਾ ਜਾਵੇ। ਬਾਈ ਜਿਹੜਾ ਹਲਦੀ ਰੋਗ ਆ, ਇਹਨੂੰ ਕੋਈ ਦਵਾਈ ਤਾਂ ਅੱਜ ਤੱਕ ਬਣੀ ਨਹੀਂ ਜਿਹੜੀ ਕੰਟਰੋਲ ਕਰ ਲੇ। ਇੱਕ ਦੋ ਕੁ ਦਵਾਈਆਂ ਜ਼ਿਮੀਂਦਾਰਾਂ ਨੇ ਪਾਈਆਂ ਨੇ, ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ ਵੀ ਕਿਵੇਂ ਰਿਜ਼ਲਟ ਆਇਆ ਗਾ, ਵੀ ਉਹਨਾਂ ਨੇ ਦੱਸਿਆ ਗਾ, ਮੈਂ ਪੁੱਛਿਆ ਸੀ ਉਹਨਾਂ ਤੋਂ। ਅਤੇ ਜਿਹੜਾ ਝੋਨੇ 'ਚ ਹਲਦੀ ਰੋਗ ਆਗਾ, ਇਹ ਬਾਈ ਇਹ ਤਾਂ ਜਾਂ ਤਾਂ ਬੀਜ ਤੋਂ ਤਿਆਰ ਹੁੰਦਾ, ਜੇ ਆਪਣੇ ਕੋਲ ਬੀਜ ਆਪਾਂ ਹਲਦੀ ਰੋਗ ਵਾਲਾ ਰੱਖ ਲਿਆ, ਅਤੇ ਇਹਦੀ ਤੁਹਾਨੂੰ ਰੋਕਥਾਮ ਵੀ ਦੱਸਾਂਗੇ ਅਤੇ ਸਾਰੀ ਵੀਡੀਓ ਆਪਣੀ ਦੇਖ ਲਿਓ। ਅਤੇ ਜੇ ਮੇਰੀਆਂ ਗੱਲਾਂ 'ਚ ਤੰਤ ਹੋਇਆ ਤਾਂ ਚੈਨਲ ਫੋਲੋ ਕਰ ਲਿਓ, ਨਹੀਂ ਯਾਰ ਰਹਿਣ ਦਿਓ, ਕੋਈ ਚੱਕਰ ਨਹੀਂ। ਅਤੇ ਇਹ ਬਈ ਜਿਹੜਾ ਹਲਦੀ ਰੋਗ ਆ, ਇਹ ਆਪਣੇ ਬੀਜ ਹੀ ਤਿਆਰ ਹੁੰਦਾ ਗਾ, ਕੋਈ ਇਹ ਬਾਹਰੋਂ ਨਹੀਂ ਖਰੀਦ ਕੇ ਲਿਆਉਂਦਾ, ਕੋਈ ਲਿਆ ਕੇ ਨਹੀਂ ਵਾੜਦਾ, ਇਹ ਤਾਂ ਆਪਣੀਆਂ ਗਲਤੀਆਂ ਨਾਲ ਹੀ ਬਣਦਾ ਆਪਣੇ ਵਾਹਣ 'ਚ। ਅਤੇ ਜੇ ਹੁਣ ਆਪਾਂ ਯੂਰੀਆ ਜ਼ਿਆਦਾ ਸਿੱਟਿਆ ਹੋਇਆ ਗਾ, ਲੰਮਾ ਯੂਰੀਆ ਪਾਇਆ ਹੋਇਆ, ਚਾਲੀ ਪੰਤਾਲੀ ਦਿਨ ਤੱਕ ਲੈ ਕੇ ਗਏ ਹਾਂ ਯੂਰੀਏ ਨੂੰ, ਉਦੋਂ ਵੀ ਹਲਦੀ ਰੋਗ ਦੇ ਦਾਣਿਆਂ ਦੇ ਪੜਾਕੇ ਵੱਜ ਜਾਂਦੇ ਆ ਉੱਤੇ, ਹਲਦੀ ਵਾਂਗੂ ਜੰਮ ਜਾਂਦਾ ਗਾ। ਇਨਫੈਕਸ਼ਨ ਹੀ ਇੱਕ ਰਕਮ ਦੀ ਜਿਵੇਂ ਲਾ ਲਓ ਯਾਰ ਫੰਗਸ ਹੀ ਹੈਗੀ ਇਹ। ਅਤੇ ਜਦੋਂ ਇਹਨੂੰ ਜੇ ਰੋਕਣ ਦੀ ਗੱਲ ਬਾਰੇ ਗੱਲਬਾਤ ਕਰੀਏ ਤਾਂ ਇਹਦੇ ਨੂੰ ਦੋ ਤਿੰਨ ਕੁ ਦਵਾਈਆਂ, ਇੱਕ ਤਾਂ ਨੀਟੋਵੋ ਵਿੱਚ ਕਿਸਾਨਾਂ ਨੇ ਮੈਨੂੰ ਦੱਸਿਆ ਵੀ ਉਹ ਵਧੀਆ ਕੰਮ ਕਰਦੀ ਹੈ ਇਹਦੇ ਉੱਤੇ, ਅਤੇ ਇੱਕ ਗਲੇਲੀਓ ਵੇ ਨਾਂ ਦੀ ਦਵਾਈ ਹੈਗੀ, ਉਹ ਵੀ ਵਧੀਆ ਕੰਮ ਕਰਦੀ ਆ। ਉਹ ਵੀ ਬਾਈ ਉਦੋਂ ਕੰਮ ਕਰਦੀਆਂ ਯਾਰ ਜਦੋਂ ਝੋਨਾ ਨਸਾਰੇ ਤੋਂ ਪਹਿਲਾਂ ਕੰਮ ਕਰਦੀਆਂ, ਵੀ ਕੋਈ ਕੋਈ ਮੁੰਜਰ ਨਿਸਰੀ ਹੈਗੀ, ਕੋਈ ਹਜੇ ਭੂਪਣੇ ਭਰੀ ਖੜ੍ਹਾ ਗਾ, ਉਦੋਂ ਦਵਾਈਆਂ ਕੰਮ ਕਰਦੀਆਂ। ਜੇ ਹੁਣ ਝੋਨਾ ਆਹ ਕੰਡੀਸ਼ਨ 'ਚ ਹੋਇਆ ਖੜ੍ਹਾ ਗਾ, ਫਿਰ ਤਾਂ ਕੋਈ ਫਾਇਦਾ ਨਹੀਂ, ਹੁਣ ਤਾਂ ਦਵਾਈ ਓ ਡੋਲੋਗੇ ਬਾਈ, ਕੋਈ ਫਾਇਦਾ ਨਹੀਂ ਗਾ ਦਵਾਈ ਛਿੜਕਣ ਦਾ। ਹੁਣ ਤਾਂ ਜਿਹੜਾ ਕੁਛ ਉਹਨੇ ਨੁਕਸਾਨ ਕਰਨਾ ਸੀ ਕਰ ਹਟੀ। ਹੁਣ ਤਾਂ ਜੇ ਤਾਂ ਪਰਸੋਂ ਚੱਲ ਗਈ ਤਾਂ ਉਹ ਕੰਟਰੋਲ ਹੋ ਜੂ, ਜੇ ਇੱਧਰੋਂ ਨਮੀ ਵੱਧ ਗਈ ਹਵਾ 'ਚ ਫਿਰ ਉਹ ਵਧਣ ਦੇ ਵੀ ਚਾਂਸ ਹੋ ਸਕਦੇ ਹੈਗੇ। ਸਾਰੀ ਵੈਸੇ ਸਾਰੀ ਮੁੰਜਰ 'ਚ ਨਹੀਂ ਇਹ ਕੰਮ ਹੁੰਦਾ ਵੀ ਸਾਰੀ ਮੁੰਜਰ ਹੀ ਪੜਾਕਾ ਮਾਰ ਜੂ, ਸਾਰੀ ਮੁੰਜਰ ਤਾਂ ਉੱਥੇ ਪੜਾਕਾ ਮਾਰਦੀ ਆ, ਜਾਂ ਤਾਂ ਫਿਰ ਉਹ ਕੋਈ ਬੀਜ ਕਮੀ ਹੁੰਦੀ ਆ, ਜਾਂ ਫਿਰ ਉਹ ਵਾਹਣ 'ਚ ਹੁੰਦਾ ਗਾ ਪਹਿਲਾਂ ਤੋਂ, ਜਾਂ ਫਿਰ ਉਹ ਯੂਰੀਆ ਜ਼ਿਆਦਾ ਪਾਇਆ ਹੁੰਦਾ ਗਾ। ਅਤੇ ਜੇ ਇਹ ਰੋਗ ਹੈਗਾ ਤੁਹਾਡੇ ਕਿਤੇ ਥੋੜ੍ਹਾ ਮੋਟਾ ਵੀ ਤੁਸੀਂ ਦਵਾਈ ਦਾ ਟਾਈਮ ਲੰਘਾ ਲਿਆ, ਜੇ ਤਾਂ ਤੁਹਾਡੀ ਹਜੇ ਝੋਨਾ ਭਗੋਲੇ 'ਚ ਆ ਫਿਰ ਤਾਂ ਤੁਸੀਂ ਕਰ ਦਿਓ, ਜੇ ਤੁਹਾਡਾ ਟਾਈਮ ਲੰਘ ਗਿਆ ਫਿਰ ਤਾਂ ਬਾਈ ਇੱਕੋ ਹੀ ਹੱਲ ਆ, ਪਾਣੀ ਸੁਕਾ ਕੇ ਲਾ ਲਓ। ਅਤੇ ਇਹ ਹੀ ਹੱਲ ਰਹਿ ਗਿਆ ਆਪਣੇ ਕੋਲ ਲਾਸਟ, ਵੀ ਪਾਣੀ ਸੋਕਾ ਵੀ ਨਾ ਕਦੇ ਲਵਾ ਦਿਓ, ਵੀ ਜਮੀ ਸੁਕਾ ਦਿਓ, ਵੀ ਪਾਣੀ ਧਰਤੀ ਨੂੰ ਹਵਾ ਲਵਾ ਤੀ ਪਾ ਲਾ ਤਾ, ਹਵਾ ਲਵਾ ਤੀ ਲਾ ਤਾ। ਅਤੇ ਜਦੋਂ ਇਹ ਝੋਨਾ ਵੱਢਣਾ ਗਾ ਜਿਹੜੇ 'ਚ ਆਹ ਹਲਦੀ ਰੋਗ ਆਇਆ ਹੋਇਆ ਗਾ, ਉਹਨੂੰ ਬਸ ਪੂਰਾ ਐਂ ਦੁਪਹਿਰੇ ਜੇ ਵੱਢ ਲਓ, ਜੇ ਸਵੇਰੇ ਵੱਢੋਗੇ ਤਾਂ ਉਹ ਸਾਰਾ ਝੋਨਾ ਹੀ ਉਹ ਖਰਾਬ ਜਿਹਾ ਦਿਸਣ ਲੱਗ ਜੂ, ਐਂ ਕਾਲਾ ਜਿਹਾ ਹੋ ਜੂਗਾ, ਕੁਆਲਿਟੀ ਜਿਹੀ ਖਰਾਬ ਹੋ ਜੂ ਝੋਨੇ ਦੀ। ਅਤੇ ਊਂ ਤਾਂ ਬਸ ਜਿਹੜਾ ਇਹਨੇ ਨੁਕਸਾਨ ਕਰਨਾ ਸੀ ਕਰ ਲਿਆ, ਹੁਣ ਪਰਸੋਂ ਚੱਲਦੀ ਆ, ਵੈਸੇ ਵੀ ਕੰਟਰੋਲ ਹੋ ਜੂ ਸਾਰੀਆਂ ਹੀ ਫੰਗਸਾਂ ਹੁਣ ਤਾਂ। ਅਤੇ ਇਹ ਆਪਦਾ ਬੀਜ ਗਾਹਾਂ ਨੂੰ ਦੇਖ ਕੇ ਰੱਖ ਲਿਓ ਗੌਰ ਨਾਲ ਵੀ ਕਿੱਥੋਂ ਵੀ ਰੱਖਣਾ, ਕਿਹੋ ਜਿਹਾ ਰੱਖਣਾ ਗਾ, ਜਿੱਥੇ ਹਲਦੀ ਰੋਗ ਨਾ ਆਇਆ ਹੋਵੇ ਕੋਈ ਵੀ। ਆਪਦੇ ਪਹਿਲਾਂ ਆਪਦੇ ਖੇਤ 'ਚ ਗੌਰ ਕਰ ਲਿਓ, ਜਾ ਕੇ ਗੇੜਾ ਮਾਰ ਕੇ ਦੇਖ ਲਿਓ।
ਵੀ ਕਿੱਥੇ ਜੇ ਕੋਈ ਬਿਮਾਰੀ ਹੈ ਨਹੀਂ ਗੀ, ਵੱਟਾਂ ਬੁੱਟਾਂ ਨਾਲੋਂ ਨਾ ਬੀਜ ਰੱਖਿਓ ਵਿਚਾਲੋਂ ਜੇ ਝੋਨੇ ਦੇ ਕਿਸੇ ਕਿਆਰੇ ਦੇ ਜਿੱਥੇ ਆਪਾਂ ਡੱਕੇ ਡੁੱਕੇ ਨਹੀਂ ਲਾਏ ਮਗਰੋਂ, ਉੱਥੋਂ ਜੋ ਬੀਜ ਰੱਖ ਲਿਓ ਦੇਖ ਕੇ। ਅਤੇ ਜਿੱਥੇ ਕੋਈ ਬਿਮਾਰੀ ਨਾ ਹੋਵੇ ਝੋਨੇ ਨੂੰ, ਨਾ ਕੋਈ ਫੰਗਸ ਹੋਵੇ, ਨਾ ਕੋਈ ਹਲਦੀ ਰੋਗ ਹੋਵੇ, ਨਾ ਕੋਈ ਹੋਰ ਕੋਈ ਬਿਮਾਰੀ ਹੋਵੇ, ਸੀਤ ਫਲੈਟ ਹੋਵੇ, ਇਹੋ ਜਿਹੀ ਕੋਈ ਬਿਮਾਰੀ ਨਾ ਹੋਵੇ, ਉੱਥੋਂ ਬੀਜ ਰੱਖ ਲਿਓ। ਅਤੇ ਬਸ ਆਹ ਇੱਕ ਦੋ ਕੁ ਦਵਾਈਆਂ ਨੇ ਜਿਹੜੀਆਂ ਜ਼ਿਮੀਂਦਾਰਾਂ ਨੇ ਮੈਨੂੰ, ਮੈਂ ਪੁੱਛਿਆ ਵੀ ਆਪਣੇ ਤਾਂ ਖੈਰ ਆਉਂਦਾ ਨਹੀਂ ਹਲਦੀ ਰੋਗ, ਬਹੁਤ ਘੱਟ ਆਇਆ ਗਾ, ਰੇਹ ਰੂ ਆਪਾਂ ਅਗੇਤਾ ਬੰਦ ਕਰ ਦਿੰਦੇ ਹੈਗੇ। ਅਤੇ ਜਿਹੜੇ ਉਹਨਾਂ ਨੇ ਦੱਸਿਆ ਵੀ ਇੱਕ ਤਾਂ ਗਲੀਲੀਓ ਵੇ ਅਤੇ ਇੱਕ ਨਿਟਬੋ, ਇਹ ਦਵਾਈਆਂ ਨੇ ਵਧੀਆ ਰਿਜ਼ਲਟ ਦਿੱਤਾ ਗਾ। ਇਹ ਵੀ ਰਿਜ਼ਲਟ ਉਦੋਂ ਦਿੱਤਾ ਗਾ ਜੇ ਝੋਨਾ ਨਿਸਰਨ ਤੋਂ ਪਹਿਲਾਂ ਕਰੀਆਂ, ਮਗਰੋਂ ਕਰਨ ਦਾ ਬਾਈ ਕੋਈ ਫਾਇਦਾ ਨਹੀਂ ਗਾ, ਐਵੇਂ ਆਪਦੇ ਪੈਸੇ ਖਰਾਬ ਕਰੋਗੇ। ਮੈਂ ਤਾਂ ਆਹੀ ਬਸ ਜਾਣਕਾਰੀ ਦਿੰਦਾ ਦੇਣੀ ਸੀਗੀ। ਅਤੇ ਆਪਣੇ ਜ਼ਿਮੀਂਦਾਰ ਭਰਾ ਬਹੁਤ ਜ਼ਿਆਦਾ ਯੂਟਿਊਬਰਾਂ ਨੇ ਡਰਾਏ ਪਏ ਆ, ਫਲਾਨੀ ਸਪਰੇਅ ਕਰ ਦਿਓ, ਧੌਂਕੀ ਸਪਰੇਅ ਕਰ ਦਿਓ। ਕੋਈ ਸਪਰੇਅ ਹਾਂ ਬਾਈ, ਜੇ ਤੁਹਾਡਾ ਝੋਨਾ ਐ ਨਿਸਰ ਗਿਆ, ਕੋਈ ਸਪਰੇਅ ਨਹੀਂ ਹੁਣ ਕੰਮ ਕਰਦੀ ਇਹ 'ਤੇ। ਇਹ ਤਾਂ ਬਸ ਆਪਾਂ ਟਾਈਮ ਲੰਘਾ ਲਿਆ, ਇਹਦਾ ਜਿਹੜਾ ਕੁਛ ਹੋਣਾ ਹੁਣ ਹੋਊਗਾ ਤਾਂ ਕਿਸਮਤ ਦੇ ਹੱਥ 'ਚ ਰਹਿ ਗਿਆ ਆਪਣੀ 'ਚ ਵੀ ਵੱਧ ਹੋਣਾ ਘੱਟ ਹੋਣਾ ਕੁਦਰਤ ਦੇ ਹੱਥ 'ਚ ਹੈਗਾ। ਐਵੇਂ ਕੋਈ ਫਾਇਦਾ ਨਹੀਂ, ਐਵੇਂ ਲਟਾ ਨਾ ਹੋ ਜਾਓ। ਦੁਕਾਨ 'ਤੇ ਜਾ ਕੇ ਕਿਸੇ ਮਰਜ਼ੀ ਬਾਣੀਏ ਨੂੰ ਪੁੱਛ ਲਿਓ ਵੀ ਸਾਡੇ ਝੋਨੇ 'ਚ ਹਲਦੀ ਰੋਗ ਆ ਗਿਆ, ਉਹ ਤੁਹਾਨੂੰ ਇੱਕ ਨਾ ਤਿੰਨ ਦਵਾਈਆਂ ਬੰਨ੍ਹ ਕੇ ਦੇ ਦੂਗਾ। ਕੀ ਫਾਇਦਾ ਛਿੜਕੀ ਜਾਇਓ, ਆ ਕੇ ਤੁਹਾਡਾ ਮਨ ਖੜ੍ਹ ਜੂਗਾ। ਕੰਟਰੋਲ ਤਾਂ ਉਹ ਵੈਸੇ ਵੀ ਹੁਣ ਆ ਪਾਸੋਂ ਹਵਾ ਚੱਲੀ ਜਾਂਦੀ ਆ, ਕੰਟਰੋਲ ਹੀ ਆ ਹੁਣ, ਕੋਈ ਫੰਗਸ ਨਹੀਂ ਪੈਂਦੀ। ਕਿਉਂ ਇਹ ਔੜ ਵਾਂਗੂ ਔੜ ਹੁੰਦੀ ਹੈਗੀ, ਇਹ ਫੇਰ ਫੰਗਸ ਨਹੀਂ ਪੈਂਦੀ। ਜਦੋਂ ਨਮੀ ਜ਼ਿਆਦਾ ਹੋ ਜੇ, ਪੂਰਾ ਚੱਲ ਪਏ, ਉਦੋਂ ਫੰਗਸ ਵਧਣ ਦੇ ਚਾਂਸ ਹੁੰਦੇ ਹੈਗੇ। ਅਤੇ ਆਪਦਾ ਬਾਈ ਦੇਖ ਕੇ ਝੋਨਾ ਯਾਰ, ਸਾਰੀ ਉਮਰ ਲੰਘ ਗਈ ਆਪਾਂ ਨੂੰ ਖੇਤੀ ਕਰਦੇ ਨੂੰ, ਹਜੇ ਵੀ ਆਪਾਂ ਨੂੰ ਕਿਸੇ ਨੂੰ ਪੁੱਛ ਕੇ ਖੇਤੀ ਕਰਨੀ ਪਵੇ, ਉਹ ਤਾਂ ਆਪਣੀ ਕੋਈ ਫਿਰ ਆਪਣੇ 'ਚ ਹੀ ਕਮੀ ਆ, ਕਿਸੇ 'ਚ ਕਾਹਨੂੰ ਕੋਈ ਕਮੀ ਹੈਗੀ। ਬਾਈ ਮੈਂ ਤਾਂ ਐਂ ਦੱਸਣਾ ਸੀਗਾ ਵੀ ਹਲਦੀ ਰੋਗ ਜੇ ਤਾਂ ਤੁਹਾਡੇ ਕਦੇ ਪਹਿਲਾਂ ਵਾਹਣ 'ਚ ਆਉਂਦਾ, ਫਿਰ ਤਾਂ ਜੇ ਭੰਗੋਲੇ ਝੋਨਾ ਖੜ੍ਹਾ ਹੈਗਾ, ਨਿਸਰਿਆ ਨਹੀਂ ਹਜੇ, ਇੱਕ ਦੋ ਪਰਸੈਂਟ ਨਿਸਾਰਾ ਲੈਤਾ ਤਾਂ ਸਪਰੇਅ ਕਰ ਲਓ, ਅਤੇ ਨਹੀਂ ਇਹਦੀ ਕੋਈ ਸਪਰੇਅ ਨਹੀਂ ਬਣੀ ਯਾਰ ਹਜੇ ਤੱਕ ਵੀ ਇਹਨੂੰ ਕੰਟਰੋਲ ਕਰ ਲਏ ਹਲਦੀ ਰੋਗ ਨੂੰ। ਅਤੇ ਆਪਣਾ ਚੈਨਲ, YouTube channel ਅਤੇ ਫੇਸਬੁੱਕ ਚੈਨਲ ਫੋਲੋ ਕਰ ਲਿਓ। ਅਤੇ ਮੈਂ ਤਾਂ ਇਹੀ ਦੱਸਣਾ ਸੀ ਬਈ, ਧੰਨਵਾਦ ਜੀ।